ਪਹਿਲਾਂ ਤਾਂ ਤੁਹਾਡੇ Jan Punjabi News ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਹਰੇਕ ਜਿਹੜੀ ਗਰੀਬ ਵਰਗ ਦੀ ਆਵਾਜ਼ ਆ, ਉਹ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ, ਉਹਨਾਂ ਨੂੰ ਬਣਦਾ ਹੱਕ ਜਿਹੜਾ ਮਿਲਦਾ ਆ। ਤੇ ਬਾਕੀ ਦਾਸ ਬਿੰਦਰ ਸਰੋਆ, Begampura Tiger Force Punjab ਪ੍ਰਧਾਨ। ਇਹ ਜਿਹੜੀਆਂ ਕੋਝੀਆਂ ਹਰਕਤਾਂ ਆ, ਜਿਹੜੇ ਨੌਜਵਾਨ ਆ, ਆਪਣੀ ਜਵਾਨੀ ਜਿਹੜੀ ਆ ਇੱਕ ਬੇਵਕੂਫ ਦੇ ਕਹਿਣੇ ਤੇ ਜਿਹੜਾ ਉਹ ਆਪਣੀ ਜ਼ਿੰਦਗੀ ਨੂੰ ਜਿਹੜਾ ਬਰਬਾਦ ਕਰਦੇ ਆ ਔਰ ਜੇਲ੍ਹਾਂ ਦੇ ਵਿੱਚ ਜਾਣ ਨੂੰ ਤਿਆਰ ਹੋਏ ਪਏ ਆ। ਮੈਂ ਉਹਨੂੰ ਕਹੂੰਗਾ ਕਿ ਵੀ ਤੇਰਾ ਯੋਗਦਾਨ ਜਿਹੜਾ ਆ ਕੀ ਹੈ ਸਮਾਜ ਦੇ ਵਿੱਚ? ਉਹ ਜਿਹੜੇ ਲੋਕ ਜਿਹੜੇ ਜੇਲ੍ਹਾਂ ਦੇ ਵਿੱਚ ਜਾਣ ਨੂੰ ਬੈਠੇ ਆ, ਤੇ ਉਸ ਬੱਚਿਆਂ ਨੇ ਤੇਰਾ ਕੀ ਵਿਗਾੜਿਆ? ਉਸ ਮਾਵਾਂ ਬਾਰੇ ਕਦੀ ਸੋਚ ਵੀ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਛੋਟੇ ਛੋਟੇ ਤੋਂ ਪਾਲ ਕੇ ਇੰਨੀ ਜਵਾਨ ਲਿਆ ਕੇ ਬਣਾਇਆ, ਤੇ ਤੂੰ ਇੱਕ ਆਪਣਾ ਜਿਹੜਾ ਆ ਉਹ ਮੰਦਭਾਗਾ ਜਿਹੜਾ ਬਿਆਨ ਦੇ ਕੇ ਬਦਸਲੂਕੀ ਵਾਲਾ, ਉਹ ਕਿਸੇ ਦੇ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਦਾ। ਇਹ ਜਿਹੜਾ ਆ, ਇਹ ਹਰਕਤਾਂ ਪੰਨੂ ਦੀਆਂ, ਔਰ ਉਹਨੇ ਇਹ ਬਿਆਨ ਵੀ ਲਗਾਇਆ ਕਿ ਆਪਾਂ ਜਿਹੜੇ ਸਟੈਚੂ ਤੁੜਵਾਉਣੇ ਆ। ਇਹ ਕਿਤੇ ਨਾ ਕਿਤੇ ਬੱਚਾ ਜਿਹੜਾ ਇਹ ਮੁੰਡਾ ਆ, ਉਹਨਾਂ ਦੇ ਜਿਹੜੇ ਬਿਆਨਾਂ ਦਾ ਜਾਂ ਉਹਦੇ ਕੋਈ ਇੱਦਾਂ ਦਾ ਜਿਹੜਾ ਪ੍ਰਚਾਰ ਆ, ਉਹਦਾ ਸ਼ਿਕਾਰ ਹੋਇਆ। ਇਸ ਕਰਕੇ ਮੈਂ ਇਸ ਚੀਜ਼ ਦੀ ਜਿਹੜੀ ਆ Begampura Tiger Force ਤੋਂ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਇਹਦਾ ਜਿਹੜਾ ਆ ਉਹ ਨਿੰਦਿਆ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਹੀਂ ਹੋਣਾ ਚਾਹੀਦੇ ਆ। ਪਰ ਹੁਣ ਪ੍ਰਸ਼ਾਸਨ ਨੂੰ ਇਹ ਵੀ ਮੈਂ ਬੇਨਤੀ ਕਰਦਾ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਜੇ ਸਾਡੇ ਉੱਥੇ ਕੌਮ ਦੇ ਸੂਰਮੇ ਨਾ ਹੁੰਦੇ ਤੇ ਜੇ ਕਿਤੇ ਉਹ ਸਟੈਚੂ ਹਨੇਰੇ ਦੇ ਵਿੱਚ ਤੋੜ ਜਾਂਦਾ ਜਾਂ ਸ਼ੀਸ਼ਾ ਤੋੜ ਜਾਂਦਾ ਜਾਂ ਸੰਵਿਧਾਨ ਦਾ ਕੋਈ ਨੁਕਸਾਨ ਕਰ ਜਾਂਦਾ, ਤੇ ਤੁਹਾਨੂੰ ਪਤਾ ਹੀ ਹੈ ਵੀ Hoshiarpur ਤਾਂ ਪਹਿਲੇ ਆਧਾਰ ਤੇ ਬੰਦ ਕੀਤਾ ਜਾਂਦਾ, ਕਿਉਂਕਿ ਇੱਥੇ ਲੋਕ ਜਿਹੜੇ ਉਹ ਬਾਬਾ ਸਾਹਿਬ ਨਾਲ ਇੰਨਾ ਪਿਆਰ ਕਰਦੇ ਆ, ਅਸੀਂ ਰੱਬ ਤੋਂ ਵੀ ਵੱਧ ਜਿਹੜਾ ਸਾਡਾ ਉਹ ਅਸੀਂ ਬਾਬਾ ਸਾਹਿਬ ਨੂੰ ਪਹਿਲ ਦਿੰਦੇ ਆ ਕਿ ਸਾਡਾ ਰੱਬ ਬਾਬਾ ਸਾਹਿਬ ਆ। ਇਸ ਕਰਕੇ ਇਸ ਬੰਦੇ ਨੇ ਜਿਹੜੀ ਹਰਕਤ ਕੀਤੀ ਆ, ਇਹਦੀ ਜਿਹੜੀ ਸਜ਼ਾ ਹੈ ਇਹਨੂੰ ਆ ਉਹ ਮਿਲ ਕੇ ਰਹਿਣੀ ਆ, ਔਰ ਇਹਨੂੰ ਜੇਲ੍ਹ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਸਜ਼ਾ ਆ ਉਹ ਉਮਰ ਕੈਦ ਦਿੱਤੀ ਜਾਵੇ, ਕਿਉਂਕਿ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਜਿਹੜੀ ਆ ਉਹ ਅਸੀਂ ਕਦੀ ਵੀ ਜਿਹੜਾ ਬਹੁਜਨ ਸਮਾਜ ਆ ਉਹ ਬਰਦਾਸ਼ਤ ਨਹੀਂ ਕਰੂਗਾ।
ਤੇ ਸਰ, ਕਿੰਨਾ ਕੁ ਸਮਾਂ ਸੀਗਾ ਜੀ ਜਦੋਂ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ?
ਇਹ ਤਕਰੀਬਨ ਮੇਰੇ ਖਿਆਲ 'ਚੋਂ ਸਵੇਰੇ 10 ਵਜੇ ਦਾ ਸਮਾਂ ਸੀਗਾ, ਤੇ ਇਹ ਕਾਫੀ ਦਿਨਾਂ ਤੋਂ ਜਿਹੜੀ ਇਹ ਪਲੈਨਿੰਗ ਕਰਦਾ ਆ, ਕਾਫੀ ਦਿਨਾਂ ਤੋਂ ਇਹ ਬੰਦਾ ਜਿਹੜਾ ਘੁੰਮਦਾ ਆ, 15 ਦਿਨ ਤੋਂ ਤਕਰੀਬਨ। ਬਹੁਤ ਸਾਰੇ ਲੋਕ ਕਹਿੰਦੇ ਸਿੱਧਾ ਆ, ਪਰ ਉਹਨੂੰ ਸਿੱਧੇ ਬੰਦੇ ਨੂੰ ਇਹ ਪਤਾ ਕਿ ਬਾਬਾ ਸਾਹਿਬ ਦਾ ਸਟੈਚੂ ਤੋੜਨਾ ਔਰ ਉਹਦੇ ਉੱਤੇ ਚੜ੍ਹ ਕੇ ਥਾਪੀ ਮਾਰਨੀ, ਥੁੱਕਣਾ। ਬਾਬਾ ਸਾਹਿਬ ਦੇ ਜਿਹੜੇ ਬੁੱਤ ਦੇ ਸ਼ੀਸ਼ੇ ਆ, ਉਹਦੇ ਉੱਤੇ ਤਿੰਨ ਵਾਰ ਇਸਨੇ ਥੁੱਕਿਆ, ਸੰਵਿਧਾਨ ਜਿਹੜਾ ਉਹਦੇ ਉੱਤੇ ਥੁੱਕਿਆ। ਉਹ ਤੋਂ ਬਾਅਦ ਜਿਹੜੇ ਉਹ ਪੱਟ ਨਹੀਂ ਹੋਇਆ, ਕਿਉਂਕਿ ਉਹ ਜਿਹੜਾ ਥੱਲੇ ਗਮ ਲੱਗਾ ਨਾ, ਬਹੁਤ ਸਟਰੋਂਗ ਗਮ ਲੱਗਾ ਹੋਇਆ। ਇਹ ਜਦੋਂ ਆਪਾਂ 13 ਅਪ੍ਰੈਲ ਬਾਬਾ ਸਾਹਿਬ ਦਾ ਜਨਮ ਦਿਹਾੜਾ ਲੰਘ ਕੇ ਗਿਆ ਨਾ, ਉਦੋਂ ਹੀ ਆਪਾਂ ਇਹ ਜਿਹੜੀ ਆ ਉਹ ਤਿਆਰ ਕਰਾਇਆ ਸੀ ਸੰਵਿਧਾਨ, ਤੇ ਉਹ ਗਮ ਬਹੁਤ ਵਧੀਆ ਲੱਗਾ ਆ। ਉਹ ਜਦੋਂ ਨਹੀਂ ਪੱਟ ਹੋਇਆ ਤੇ ਫਿਰ ਇਹਨੇ ਆਪਣੇ ਪੱਟ ਤੇ ਥਾਪੀ ਮਾਰ ਕੇ ਆਵਾਜ਼ ਦਿੱਤੀ ਹੈ ਕਿ ਮੈਂ ਤੋੜਨ ਆਇਆ, ਮੈਂ ਤੋੜ ਕੇ ਹੀ ਜਾਊਂਗਾ।
ਪਰ ਇਹਦੀ ਮੰਦ ਜਿਹੜੀ ਉਹ ਮਾੜੀ ਕਿਸਮਤ ਕਿ ਉੱਥੇ ਸਾਡੇ ਸੂਰਮੇ ਇਦਾਂ ਦੇ ਬੈਠੇ ਆ ਕਿ ਉਹਨੇ ਬਾਬਾ ਸਾਹਿਬ ਦੇ ਸਟੈਚੂ ਤੋੜਨ ਤੋਂ ਪਹਿਲਾਂ ਇਹਨੂੰ ਤੋੜ ਦਿੱਤਾ। ਔਰ ਇਹਦੀ ਕਿਸਮਤ ਇੰਨੀ ਚੰਗੀ ਆ ਕਿ ਤੁਹਾਡੇ ਭਰਾ ਜਿਹੜੇ ਆ ਉਹ ਉੱਥੇ ਹੈ ਨਹੀਂ ਸੀਗੇ, ਨਹੀਂ ਤਾਂ ਆਪਾਂ ਤਾਂ ਪਹਿਲਾਂ ਇਹਦੀਆਂ ਲੱਤਾਂ ਬਾਹਾਂ ਤੋੜਨੀਆਂ ਸੀ, ਫਿਰ ਇਹ ਪ੍ਰਸ਼ਾਸਨ ਤੱਕ ਪਹੁੰਚਾਉਣਾ ਸੀਗਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋਲੋਂ ਆਪਾਂ ਇਹੀ ਕਰਦੇ ਹਾਂ ਕਿ ਇਹਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹ 'ਤੇ NS ਲਾਈ ਜਾਵੇ ਦੇਸ਼ ਦਰੋਹ ਦੀ, ਔਰ ਇਹਨੂੰ SC ST ਲਗਾ ਜਾਵੇ। ਫਿਰ ਇਹ ਚਾਹੇ ਕਿਸੇ ਵੀ ਕਮਿਊਨਿਟੀ ਦਾ, ਕਿਸੇ ਵੀ ਧਰਮ ਦਾ, ਚਾਹੇ ਉਹ ਸਾਡੇ ਧਰਮ ਦਾ ਕਿਉਂ ਨਾ ਹੋਵੇ, ਇਹਨੂੰ ਜਿਹੜੀ ਸਜ਼ਾ ਜਿਹੜੀ ਆ ਉਹ ਪਹਿਲਾਂ ਸਜ਼ਾ ਦਿੱਤੀ ਜਾਵੇ, ਬਾਅਦ 'ਚ ਅਸੀਂ ਅਗਲਾ ਜਿਹੜਾ ਕੋਈ ਕੰਮ ਦੇਖਾਂਗੇ। ਕਿਉਂਕਿ ਜੇ ਅਸੀਂ ਇਹਨੂੰ ਬਖਸ਼ ਦਿੱਤਾ ਨਾ ਕਿ ਇਹ ਥੋੜ੍ਹਾ ਮੰਦਬੁੱਧੀ ਆ ਜਾਂ ਇੱਦਾਂ ਆ, ਤੇ ਆਉਣ ਵਾਲੇ ਟਾਈਮ 'ਚ ਇਹਦੇ ਵੱਲ ਦੇਖ ਕੇ ਹੋਰ ਸਾਰੇ ਲੋਕ ਜਿਹੜੇ ਆ ਉਹ ਵੀ ਇੱਦਾਂ ਦੀ ਹਰਕਤ ਕਰਨਗੇ। ਤੇ ਮੈਂ ਪ੍ਰਸ਼ਾਸਨ ਨੂੰ, ਸਾਡੇ ਇੱਥੇ ਜੋ ਮਾਨਯੋਗ SHO ਸਾਹਿਬ ਗੁਰਸਾਹਿਬ ਜੀ ਆ, ਬਹੁਤ ਵਧੀਆ ਅਫਸਰ ਨੇ, ਉਹਨਾਂ ਨੇ ਮੌਕੇ 'ਤੇ ਹੀ ਆ ਕੇ ਉਹਨੂੰ ਅਰੈਸਟ ਕਰਕੇ ਤੇ ਇੱਥੇ ਮਾਡਲ ਟਾਊਨ ਥਾਣੇ ਦੇ ਵਿੱਚ ਅੰਦਰ ਬੰਦ ਕਰਤਾ ਹੋਇਆ ਆ। ਔਰ ਸਾਡੇ ਇੱਥੇ ਬਹੁਜਨ ਸਮਾਜ ਪਾਰਟੀ ਦੇ ਵੀ ਯੋਧੇ ਆਏ ਸੀਗੇ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰੀ ਜਿਹੜੀ ਆ ਕਾਰਵਾਈ ਕਰਾਈ ਆ। ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਆ। ਪਰ ਮੈਂ ਆਪਣੇ ਬਹੁਜਨ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਆ ਕਿ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆ, ਜਿਹੜੇ ਬਹੁਜਨ ਸਮਾਜ ਦੇ ਲੋਕ ਬਾਬਾ ਸਾਹਿਬ ਦੇ ਦਿੱਤੇ ਹੋਏ ਰਿਜ਼ਰਵੇਸ਼ਨ ਕਰਕੇ ਨੌਕਰੀਆਂ ਕਰ ਰਹੇ ਆ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਆਪਣੀ ਸ਼ਰਮ ਆਉਣੀ ਚਾਹੀਦੀ ਆ ਕਿ ਸਾਡੇ Hoshiarpur ਦੇ ਇੱਦਾਂ ਦੇ ਵਿੱਚ ਬਹੁਤ ਸਾਰੇ ਸਟੈਚੂ ਆ ਜਿੱਥੇ ਉਹ ਲੱਗੇ ਹੋਏ ਆ ਔਰ ਉੱਥੇ ਉਹਨਾਂ ਦੇ ਕਰਕੇ ਉਹ ਜੋਬ ਕਰ ਰਹੇ ਆ, ਉੱਥੇ ਬਿਲਕੁਲ ਸਫਾਈ ਨਹੀਂ।
ਸਰ, ਜਿਹੜਾ ਕੈਮਰੇ ਨਹੀਂ ਚੱਲ ਰਹੇ, ਕੀ ਦੇਖ ਰਹੇ ਆ ਤੁਸੀਂ? ਸਰਕਾਰੀ ਕੈਮਰੇ ਲੱਗੇ ਆ, ਬਿਲਕੁਲ ਉੱਪਰ ਹੀ ਲੱਗੇ ਹੋਏ ਆ, ਉਹ ਚੱਲ ਨਹੀਂ ਰਹੇ।
ਸਰ, ਜੀ, ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦੇਣਾ ਚਾਹੁੰਦਾ ਕਿ ਇੱਥੇ ਮੈਂ ਇਹ ਇੱਕ ਵਾਰੀ ਨਹੀਂ, ਬਹੁਤ ਵਾਰ ਅਫਸਰਾਂ ਨੂੰ ਕਹਿ ਚੁੱਕਾ ਕਿ ਇੱਥੇ ਜਿਹੜੇ ਕੈਮਰੇ ਲੱਗੇ ਹੋਏ ਆ ਨਾ, ਉਹ ਨਹੀਂ ਚੱਲਦੇ ਪਏ। ਬਲਕਿ ਸਟੈਚੂ ਦੇ ਬਿਲਕੁਲ ਬੈਕ ਸਾਈਡ 'ਤੇ ਲੱਗੇ ਹੋਏ ਚਾਰ ਕੈਮਰੇ, ਇੱਕ ਇੱਧਰ ਨੂੰ ਆ, ਜਾਣੀ ਚਾਰੇ ਪਾਸੇ ਨੂੰ ਜਿਹੜੇ ਰੋਡ ਨਿਕਲਦੇ ਉਹਨਾਂ 'ਤੇ ਲੱਗੇ ਹੋਏ ਆ, ਉਹ ਕੈਮਰੇ ਨਹੀਂ ਚੱਲਦੇ। ਮੈਂ ਪ੍ਰਸ਼ਾਸਨ ਦੀਆਂ ਨਜ਼ਰਾਂ 'ਚ ਵੀ ਲਿਆਂਦਾ ਹੋਇਆ। ਮੈਂ ਇੱਥੇ ਸਾਡੇ ਪਹਿਲਾਂ ਇੱਥੇ DSP ਸਾਹਿਬ ਸੀਗੇ, ਮੈਂ ਉਹਨਾਂ ਨੂੰ ਵੀ ਕਿਹਾ ਸੀਗਾ, ਦੇਵਦੱਤ ਸ਼ਰਮਾ ਜੀ ਨੂੰ ਵੀ ਕਿਹਾ, ਸਿਟੀ ਪਲਵਿੰਦਰ ਜੀ ਸੀ ਉਹਨਾਂ ਨੂੰ ਵੀ ਕਿਹਾ, ਹੋਰ ਸਾਰੇ ਅਫਸਰਾਂ ਨੂੰ ਵੀ ਕਿਹਾ ਸੀਗਾ ਕਿ ਜਿਹੜੇ ਕੈਮਰੇ ਨਹੀਂ ਚੱਲਦੇ, ਔਰ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਕੈਮਰੇ ਫਿਲਹਾਲ ਜਿਹੜੇ ਨਹੀਂ ਚੱਲਦੇ ਤੇ ਆਪਾਂ ਜਿਹੜਾ ਇੱਥੇ ਆਸੇ-ਪਾਸੇ ਕੋਈ ਲੱਗੇ ਹੋਏ ਨਾ ਕਿਸੇ ਦੇ ਕੈਮਰੇ, ਆਪਾਂ ਉਹਨਾਂ ਦੀ ਲੋਕੇਸ਼ਨ ਜਿਹੜੀ ਆ ਉਧਰ ਨੂੰ ਕਰਾ ਕੇ ਤੇ ਅਸੀਂ ਉਹ ਕੈਮਰਿਆਂ ਦੀ ਜਿਹੜੀ ਆ ਉਹ ਚੌਂਕ ਦੀ ਪੂਰੀ ਜਿਹੜੀ ਸੇਫਟੀ ਕਰਾਂਗੇ, ਪਰ ਉਹ ਨਹੀਂ ਹੋਈ। ਪਰ ਦੇਖੋ, ਜੇ ਹੁਣ ਕਿਤੇ ਹਵੀ ਨਵੀ ਹੋ ਜਾਂਦੀ, ਰਾਤ ਨੂੰ ਸਟੈਚੂ ਤੋੜ ਜਾਂਦਾ ਕੋਈ, ਜਾਂ ਉੱਥੇ ਕੋਈ ਸੰਵਿਧਾਨ ਦੇ ਨਾਲ ਛੇੜਛਾੜ ਕਰ ਜਾਂਦਾ, ਤੇ ਫਿਰ ਉਹ ਜਿਹੜੇ ਹਾਲਾਤ ਵਿਗੜਨੇ ਸੀਗੇ ਉਹ ਕਿੰਨੇ ਜਿਹੜੇ ਉਹ ਭਿਆਨਕ ਹੋਣੇ ਸੀਗੇ। ਬਾਅਦ 'ਚ ਲੋਕਾਂ ਨੇ ਸਾਨੂੰ ਗਾਲਾਂ ਕੱਢਣੀਆਂ ਸੀ, ਇਹ ਚੌਥੇ ਦਿਨ ਜਿਹੜਾ ਸ਼ਹਿਰ ਬੰਦ ਕਰਾ ਦਿੰਦੇ ਆ, ਤੇ ਸਾਡੇ ਨਾਲ ਧੱਕਾ ਹੁੰਦਾ ਤੇ ਅਸੀਂ ਸ਼ਹਿਰ ਬੰਦ ਹੀ ਕਰਾਉਣੇ ਆ। ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ, DC ਸਾਹਿਬ ਨੂੰ ਕਹੋ, SDM ਨੂੰ ਕਹੋ, ਨਗਰ ਨਿਗਮ ਦੇ ਵਿੱਚ ਕਹੋ, SSP ਸਾਹਿਬ ਕੋਲ ਜਾਓ ਕਿ ਇਹ ਜੇ ਇਸ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਇੱਦਾਂ ਦੀ ਹਰਕਤ ਹੁੰਦੀ ਹੈ ਤੇ ਮਾਹੌਲ ਖਰਾਬ ਹੋਣਾ ਆ, ਸ਼ਹਿਰ ਬੰਦ ਕਰਨ ਦੇ ਚਾਂਸ ਹੋਣੇ ਆ। ਸਾਨੂੰ ਵੀ ਕੋਈ ਸ਼ੌਂਕ ਨਹੀਂ ਵੀ ਅਸੀਂ ਸ਼ਹਿਰ ਬੰਦ ਕਰਾਈਏ, ਪਰ ਹਰਕਤਾਂ ਹੀ ਇੱਦਾਂ ਦੀਆਂ ਹੁੰਦੀਆਂ ਸਾਡੇ ਨਾਲ ਜਿਹੜੇ ਮਜਬੂਰੀ, ਸਾਨੂੰ ਮਜਬੂਰ ਹੋ ਕੇ ਜਿਹੜਾ ਇਹ ਕਦਮ ਚੱਕਣੇ ਪੈਂਦਾ। ਹੁਣ ਤੁਸੀਂ ਪਿੱਛੇ ਦੇਖਿਆ, ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। 26 ਜਨਵਰੀ ਸੀ ਮੇਰੇ ਖਿਆਲ ਦੇ ਵਿੱਚ, 26 ਜਨਵਰੀ ਵਾਲੇ ਦਿਨ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਬਕਾਇਦਾ ਪੌੜੀ ਲਗਾਈ ਗਈ, ਆਸੇ-ਪਾਸੇ ਲੋਕ ਘੁੰਮ ਰਹੇ ਆ। ਉਹਨੇ ਪਹਿਲਾਂ ਸੰਵਿਧਾਨ ਨੂੰ ਅੱਗ ਲਾਈ, ਫਿਰ ਉਹਨੇ ਸਟੈਚੂ ਦੇ ਉੱਤੇ ਹਥੌੜੇ ਮਾਰਨੇ ਸ਼ੁਰੂ ਕੀਤੇ ਕਿ ਲੋਕ ਜਿਹੜੇ ਉਹਨਾਂ ਨੂੰ ਨਹੀਂ ਦਿਖਦਾ ਸੀਗਾ ਵੀ ਇਹ ਤੋੜ ਰਿਹਾ, ਵੀ ਤੁਸੀਂ ਫੜ ਲਓ। ਪਰ ਲੋਕ ਜਿਹੜੇ ਸਿਆਸਤਾਂ ਇਹ ਚਲਾਉਂਦੇ ਆ, ਇਹ ਜਿਹੜੀਆਂ ਪਾਰਟੀਆਂ ਇਦਾਂ ਦੇ ਇਹਨਾਂ ਨੂੰ ਕੇਡਰ ਕਰਕੇ ਲੈ ਕੇ ਆਂਦੀਆਂ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਆਪਣੀ ਨਿੱਜੀ ਜਿਹੜੀ ਉਹ ਰੰਜਿਸ਼ ਲਈ ਉਸ ਬੰਦੇ ਨੂੰ ਭੜਕਾ ਕੇ ਉਹ ਕੰਮ ਕਰਾ ਰਹੇ ਆ ਤੇ ਉਹਦੀ ਜਿਹੜੀ ਲਾਈਫ ਆ, ਪੂਰੀ ਲਾਈਫ ਖਰਾਬ ਹੋਣੀ ਆ। ਤੇ ਫਿਰ ਸਾਨੂੰ ਤਾਂ ਸਰ ਕੋਈ ਕਦਮ ਚੱਕਣਾ ਹੀ ਪੈਣਾ। ਸਾਡੇ ਲਈ ਬੰਦੇ ਨੇ ਆਪਣੇ ਚਾਰ ਬੱਚੇ ਵਾਰ ਦਿੱਤੇ, ਆਪਣਾ ਪੂਰਾ ਪਰਿਵਾਰ ਕੁਣਬਾ ਖਤਮ ਕਰ ਲਿਆ, ਤੇ ਅਸੀਂ ਆਪਣਾ ਜਿਹੜਾ ਆਪਣਾ ਸਮਾਜ ਆ, ਅਸੀਂ ਆਪਣੇ ਬਾਬਾ ਸਾਹਿਬ ਦੇ ਸਟੈਚੂ ਦੀ ਖੁਦ ਜਿਹੜੀ ਸੁਰੱਖਿਆ ਕਰਨ ਲਈ ਤੇ ਅਸੀਂ ਕੀ ਆਪਣਾ ਸ਼ਹਿਰ ਬੰਦ ਕਰਾਉਣ ਲਈ ਸਾਨੂੰ ਜੇ ਅਰੈਸਟ ਵੀ ਪੈਂਦੀ ਹੈ ਤੇ ਅਸੀਂ ਕੋਈ ਉਹਦੇ ਲਈ ਪਿੱਛੇ ਨਹੀਂ ਹਟਦੇ। ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਹਨੂੰ ਜਿਹੜਾ ਇਹਦਾ ਪਿੱਛੇ ਤੱਕ ਇਹਦੀ ਬੈਕਗ੍ਰਾਉਂਡ ਜਿਹੜੀ ਉਹ ਫਰੋਲ ਕੇ ਦੇਖੀ ਜਾਵੇ, ਇਹਦੇ ਬੈਂਕ ਅਕਾਊਂਟ ਚੈੱਕ ਕੀਤੇ ਜਾਣ, ਪਾਸਪੋਰਟ ਚੈੱਕ ਕੀਤਾ ਜਾਵੇ ਕਿ ਇਹਦੇ ਅਕਾਊਂਟ ਦੇ ਵਿੱਚ ਕੋਈ ਪੈਸਾ ਤਾਂ ਨਹੀਂ ਆਇਆ, ਕਿਸੇ ਨੇ ਕੁਛ ਇਹਨੂੰ ਜਿਹੜਾ ਮਿਲ ਕੇ ਕੋਈ ਪੈਸਾ ਦਿੱਤਾ ਤਾਂ ਨਹੀਂ, ਕੋਈ ਪਾਸਪੋਰਟ ਤੇ ਬਾਹਰਲਾ ਕੋਈ ਵੀਜ਼ਾ ਵਗੈਰਾ ਤਾਂ ਨਹੀਂ ਲੱਗਾ, ਕਿਤੇ ਕਿਸੇ ਕੰਟਰੀ 'ਚੋਂ ਤਾਂ ਨਹੀਂ ਆਇਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਦੀ ਰਿਮਾਂਡ ਲੈ ਕੇ ਇਹਨੂੰ ਸਖਤ ਸਖਤ ਇਹਦੀ ਜਿਹੜੀ ਆ, ਇਹਨੂੰ ਥਰਡ ਡਿਗਰੀ ਜਿਹੜੀ ਆ ਇਹਨੂੰ ਦਿੱਤੀ ਜਾਵੇ ਔਰ ਇਹ ਬਕੇ ਵੀ ਮੈਨੂੰ ਕਿਹਨੇ ਭੇਜਿਆ ਤੇ ਕਿੱਥੇ ਹੋਇਆ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।